ਸਾਡਾ ਸਾਰਾ ਕੁਝ ਉਹੀ ਸੀ। ਮੇਰਾ ਪੁੱਤ ਕਹਿੰਦਾ, ਮੰਮਾ ਗੁਗੜੀ ਤੋੜ ਦੇ, ਜੇ ਪੁਲਿਸ ਵਾਲੇ ਪੈਸੇ ਮੰਗਦੇ, ਆਪਾਂ ਪੈਸੇ ਦੇ ਦਿੰਨੇ ਆ ਉਹਨਾਂ ਨੂੰ।
ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਨੂੰ ਚੱਕਿਆ ਜਾਂਦਾ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇੱਕ ਮੁੰਡੇ ਦੀ ਜਾਨ ਚਲੀ ਗਈ। ਪੁਲਿਸ ਦਾ ਇਹ ਕਹਿਣਾ ਹੁੰਦਾ ਹੈ ਕਿ ਇਸ ਮੁੰਡੇ ਦੇ ਕੋਲ ਆਪਣੀ ਹੀ ਪਿਸਤੌਲ ਸੀ, ਜਿਸ ਤੋਂ ਇਹ ਗੋਲੀ ਚੱਲੀ ਅਤੇ ਉਸਨੇ ਆਪਣੀ ਜਾਨ ਲਈ ਹੈ। ਪਰ ਦੂਸਰੇ ਪਾਸੇ ਪਰਿਵਾਰਕ ਮੈਂਬਰ ਵੱਡੇ ਅਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਦੱਸਦੇ ਨੇ ਕਿ ਜਦੋਂ ਪੁਲਿਸ ਦੀ ਕਸਟਡੀ ਦੇ ਵਿੱਚ ਕੋਈ ਹੋਵੇ ਤਾਂ ਉਹ ਉਸ ਦਾ ਕੜਾ ਤੱਕ ਉਤਰਵਾ ਲੈਂਦੇ ਨੇ, ਪੂਰੀ ਚੈਕਿੰਗ ਕੀਤੀ ਜਾਂਦੀ ਹੈ ਅਤੇ ਅਸੀਂ ਇਸ ਗੱਲ ਨੂੰ ਕਿਵੇਂ ਮੰਨ ਲਈਏ ਕਿ ਸਾਡੇ ਮੁੰਡੇ ਨੇ ਜੋ ਕੀਤਾ ਉਹ ਖੁਦ ਕੀਤਾ। ਇਸ ਦੇ ਪਿੱਛੇ ਦੇ ਉਹ ਕਈ ਤਰ੍ਹਾਂ ਦੇ ਹਵਾਲੇ ਦਿੰਦੇ ਹੋਏ ਦੱਸਦੇ ਨੇ ਕਿ ਸਾਡਾ ਮੁੰਡਾ ਬੇਕਸੂਰ ਵੀ ਸੀ, ਚੰਗੇ ਕੰਮਾਂ ਦੇ ਵਿੱਚ ਉਹ ਲੱਗਿਆ ਹੋਇਆ ਸੀ, ਅਸੀਂ ਨਹੀਂ ਮੰਨ ਸਕਦੇ ਕਿ ਉਹ ਬੁਜ਼ਦਿਲੀ ਵਰਗਾ ਕੰਮ ਕਰ ਸਕਦਾ ਹੈ। ਦੱਸ ਦਿੰਦੇ ਹਾਂ ਕਿ ਇਹ ਸਾਰਾ ਮਾਮਲਾ ਘਰਿੰਡਾ ਦੇ ਅਧੀਨ ਆਉਂਦੀ ਪੁਲਿਸ ਚੌਂਕੀ ਦੇ ਵਿੱਚ ਵਾਪਰਿਆ, ਜਿੱਥੇ ਦੋ ਨੌਜਵਾਨਾਂ ਨੂੰ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਕਾਬੂ ਕੀਤਾ ਜਾਂਦਾ ਹੈ। ਇਸ ਦੇ ਵਿੱਚੋਂ ਇੱਕ ਨੌਜਵਾਨ ਦੀ ਗੋਲੀ ਵੱਜਣ ਦੇ ਕਾਰਨ ਜਾਨ ਗਈ ਹੈ। ਪਤਾ ਇਹ ਲੱਗਿਆ ਕਿ ਨੌਜਵਾਨ ਨੇ ਇਸ ਤਰ੍ਹਾਂ ਖੁਦ ਕੀਤਾ, ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਸਰਾਸਰ ਝੂਠ ਹੈ। ਇਸ ਪਿੱਛੋਂ ਘਟਨਾ ਦਾ ਪਤਾ ਲੱਗਦੇ ਹੀ ਪੀੜਤ ਪਰਿਵਾਰ ਨੇ ਥਾਣਾ ਘਰਿੰਡਾ ਦਾ ਘਿਰਾਓ ਕਰਨ ਦੇ ਨਾਲ ਨਾਲ ਇਹ ਵੀ ਕਿਹਾ ਕਿ ਅਸੀਂ ਉਸ ਸਮੇਂ ਤੱਕ ਅੰਤਿਮ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਇਸ ਮੌਕੇ ਤੇ ਡੀਐਸਪੀ ਲਖਵਿੰਦਰ ਸਿੰਘ ਕਲੇਰ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ, ਦੱਸਿਆ ਕਿ ਅਸੀਂ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਹੀ ਇਹਨਾਂ ਦੋਹਾਂ ਮੁੰਡਿਆਂ ਨੂੰ ਕਾਬੂ ਕੀਤਾ ਸੀ, ਜਿਸ ਦੇ ਚਲਦੇ ਹੋਏ ਨੌਜਵਾਨ ਮਨਜੀਤ ਸਿੰਘ ਨੇ ਪੁਲਿਸ ਕਸਟਡੀ ਦੇ ਵਿੱਚ ਹੀ ਆਪਣੇ ਆਪ ਨੂੰ ਗੋਲੀ ਮਾਰੀ ਹੈ। ਪੁਲਿਸ ਨੇ ਇਹ ਵੀ ਕਿਹਾ ਕਿ ਇਹ ਪਿਸਤੌਲ ਉਸੇ ਮੁੰਡੇ ਦਾ ਸੀ ਅਤੇ ਉਸ ਦੇ ਕੋਲ ਇਸ ਦਾ ਲਾਇਸੈਂਸ ਵੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ ਅਤੇ ਇਸ ਤੋਂ ਬਾਅਦ ਹੀ ਸਾਰੇ ਤੱਥ ਸਾਹਮਣੇ ਆਉਣਗੇ। ਇਸ ਮੌਕੇ ਤੇ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦਾ ਮੁੰਡਾ ਮਨਜੀਤ ਸਿੰਘ ਵਿਆਹਿਆ ਹੋਇਆ ਸੀ, ਪਿੰਡ ਖਾਸਾ ਵਿਖੇ ਹੈਲਥ ਕਲੱਬ ਚਲਾਉਂਦਾ ਸੀ। ਉਹਨਾਂ ਕਿਹਾ ਕਿ ਉਸ ਨੂੰ ਨੌਜਵਾਨ ਨੂੰ ਨਸ਼ਾ ਤੋਂ ਦੂਰ ਕਰਦਾ ਸੀ ਅਤੇ ਸਿੱਖੀ ਦੇ ਲਈ ਵੀ ਉਹ ਪ੍ਰੇਰਿਤ ਕਰਦਾ ਸੀ। ਉਹਨਾਂ ਕਿਹਾ ਕਿ ਸਾਡਾ ਲੜਕਾ ਅਜਿਹਾ ਕੋਈ ਕੰਮ ਨਹੀਂ ਕਰ ਸਕਦਾ ਜੋ ਕਿ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੋਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡਾ ਲੜਕਾ ਬੁਜ਼ਦਿਲ ਨਹੀਂ ਸੀ ਜੋ ਆਪਣੇ ਆਪ ਦੇ ਨਾਲ ਇੰਜ ਕਰੇ। ਉਹਨਾਂ ਕਿਹਾ ਕਿ ਇਹ ਸਾਰੀ ਪੁਲਿਸ ਦੇ ਵੱਲੋਂ ਰਚੀ ਗਈ ਸਾਜ਼ਿਸ਼ ਹੈ। ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਲਗਾਉਂਦੇ ਹੋਏ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ, ਚੌਂਕੀ ਖਾਸਾ ਦੇ ਅਧਿਕਾਰੀਆਂ ਨੂੰ, ਜਿਨ੍ਹਾਂ ਨੇ ਮਨਜੀਤ ਸਿੰਘ ਨੂੰ ਕਸਟਡੀ ਦੇ ਵਿੱਚ ਲਿਆ ਸੀ, ਉਹਨਾਂ ਨੂੰ ਸਸਪੈਂਡ ਕਰਨ ਦੇ ਲਈ ਆਖਿਆ ਹੈ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਖਿਲਾਫ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ।
ਨਾਂ ਦੱਸ ਦੇ ਰਵਿੰਦਰ।
ਰਵਿੰਦਰ ਕੌਰ।
ਹਾਂਜੀ, ਕੀ ਗੱਲ ਹੋਈ ਸਾਰੀ?
ਕੱਲ ਸਵੇਰੇ 9 ਵਜੇ ਪੰਮਾ ਲੈ ਕੇ ਗਿਆ ਮਨਜੀਤ ਨੂੰ ਘਰੋਂ। ਉਹ ਕਹਿੰਦਾ ਮੈਂ ਨਹਾਉਣਾ ਆ ਜਾ, ਕਹਿੰਦਾ ਨਹੀਂ ਆ ਜੀ ਬਾਅਦ ਵਿੱਚ ਨਹਾ ਲਈ ਆ ਕੇ। ਪਾਣੀ ਓਦਾਂ ਹੀ ਗਰਮ ਲੱਗਾ ਮੈਨੂੰ, ਕਹਿੰਦਾ ਬੰਦ ਕਰ ਦੇ ਰਵਿੰਦਰ ਪਾਣੀ, ਰੋਟੀ।
ਜ਼ਿਲ੍ਹਾ ਪ੍ਰਧਾਨ ਬੀਜੇਪੀ ਦਾ।
ਮੈਂ ਕਿਹਾ ਰੋਟੀ ਖਾ ਲਓ, ਕਹਿੰਦਾ ਨਹੀਂ ਸੇਬ ਖਾ, ਸੇਬ ਆਪਣੇ ਆਪ ਕੱਟ ਕੇ ਲੈ ਕੇ ਖਾ ਗਿਆ। ਉਹਨੇ ਮੁੰਡੇ ਨੂੰ, ਉਹ ਕਹਿੰਦਾ ਮੈਂ ਐਕਟਿਵਾ ਤੇ ਆਉਣਾ, ਉਹ ਕਹਿੰਦਾ ਨਹੀਂ ਆ ਜਾ ਮੇਰੇ ਨਾਲ ਹੀ ਬਹਿ ਜਾ, ਮੋਟਰਸਾਈਕਲ ਤੇ ਪਿੱਛੇ ਬਿਠਾ ਕੇ ਲੈ ਗਿਆ।
ਕੌਣ ਹੈ ਉਹ ਜਿਹੜਾ ਮੋਟਰਸਾਈਕਲ ਤੇ ਭੱਜ ਗਿਆ ਜੀ?
ਪੰਮਾ ਮੁੰਡਾ ਪੰਮਾ।
ਕਿੱਥੋਂ ਦਾ?
ਕਾਸੇ ਦਾ ਹੀ ਆ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ 11 ਕੁ ਵਜੇ ਉਹਦੇ ਮੰਮੀ ਆ ਕੇ ਦੱਸ ਕੇ ਗਏ, ਕਹਿੰਦੇ ਇਹਨਾਂ ਨੂੰ ਪੁਲਿਸ ਚੱਕ ਕੇ ਲੈ ਗਈ ਕਾਰ ਦੇ ਵਿੱਚ ਸੁੱਟ ਕੇ ਅੱਡੇ ਦੇ ਉੱਤੋਂ, ਅੱਡੇ ਤੋਂ। ਉਦੋਂ ਦੇ ਅਸੀਂ ਭੱਜ ਦੌੜ ਕਰੀ ਜਾਂਦੇ, ਥਾਣਿਆਂ ਦੇ ਵੀ ਚੱਕਰ ਲਾਏ, ਸਾਨੂੰ ਮਿਲਾਇਆ ਨੀ ਉਹਨਾਂ ਨੇ। ਅਸੀਂ ਸਰਪੰਚ ਨੂੰ ਵੀ ਫੋਨ ਲਾਏ, ਉਹ ਕਹਿੰਦਾ ਆ ਜੂਗਾ ਜ਼ਮਾਨਤ ਤੇ, ਪਰਚਾ ਹੋਇਆ ਉਹਦੇ ਤੇ।
ਕਿਸ ਚੀਜ਼ ਦਾ ਪਰਚਾ ਕੀਤਾ ਹੈ?
ਮੈਨੂੰ ਨੀ ਪਤਾ ਅੰਕਲ ਜੀ,
ਤੇ ਹੁਣ ਕੀ ਹੋਇਆ ਜੀ? ਹੁਣ ਕੀ ਹੋਇਆ?
ਮੈਨੂੰ ਨੀ ਪਤਾ। ਕਹਿੰਦੇ ਗੋਲੀ ਮਾਰੀ ਆ ਉਹਨਾਂ ਨੇ ਇਹਦੇ, ਪੁਲਿਸ ਨੇ ਗੋਲੀ ਮਾਰਦੀ ਗੱਡੀ ਦੇ ਵਿੱਚ।
ਤੇ ਕੋਈ ਪੈਸਿਆਂ ਪੂਸਿਆਂ ਦਾ ਵੀ ਕਿਹਾ ਗਿਆ?
ਹਾਂ।
ਕੀ ਕਿਹਾ ਗਿਆ?
ਮੈਨੂੰ ਕਹਿੰਦੇ ਕਿ ਤੁਸੀਂ ਪੈਸੇ ਲੈ ਕੇ ਰਾਜੀ ਕਰ ਲਓ।
ਕਿੰਨੇ ਪੈਸਿਆਂ ਦੀ ਵੱਲੋਂ ਕਹਿ ਰਹੇ ਨੇ?
20 ਲੱਖ ਦਿੰਨੇ ਆ।
ਹਾਂਜੀ, ਕਿੰਨੇ ਪੈਸੇ ਜੀ?
ਭਾਜੀ ਮੇਰੇ ਅੱਗੇ ਪਿੱਛੇ ਕੋਈ ਨੀ, ਮੇਰਾ ਭਰਾ ਵੀ ਨੀ, ਮੇਰੇ ਪਾਪਾ ਵੀ ਨੀ, ਮੇਰਾ ਸਹੁਰਾ ਵੀ ਨੀ ਗਾ। ਸਾਡਾ ਸਾਰਾ ਕੁਝ ਉਹੀ ਸੀ। ਮੇਰਾ ਪੁੱਤ ਕਹਿੰਦਾ ਮੰਮਾ ਬਿਜਲੀ ਤੋੜ ਦੇ ਜੇ ਪੁਲਿਸ ਵਾਲੇ ਪੈਸੇ ਮੰਗਦੇ, ਆਪਾਂ ਪੈਸੇ ਦੇ ਦਿੰਨੇ ਆ ਉਹਨਾਂ ਨੂੰ।
ਨਾਂ ਦੱਸੋ ਸਰ।
ਹਰਵਿੰਦਰ ਕੌਰ।
ਕੀ ਮੰਗ?
ਘਰ ਵਾਲੇ ਦਾ ਕੀ ਨਾਂ ਸੀ?
ਮਨਜੀਤ ਸਿੰਘ।
ਕਿਹੜਾ ਪਿੰਡ ਆ?
ਕਾਸਾ।
ਕੀ ਕੰਮ ਕਰਦੇ ਸੀ?
ਜਿੰਮ ਦਾ ਕਰਦੇ ਸੀ ਕੰਮ।
ਹੁਣ ਤੁਹਾਡੀ ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ? ਕੀ ਮੰਗ?
ਮੈਨੂੰ ਇਨਸਾਫ ਚਾਹੀਦਾ, ਮੇਰਾ ਘਰ ਵਾਲਾ ਮਰ ਲਈ ਚਾਲੀ ਅੱਡੀ ਸਾਡੇ ਅੱਗੇ। ਮੇਰਾ ਪੁੱਤ ਵੀ ਮੈਂ ਕੀ ਜਵਾਬ ਦਊਂ ਮੇਰਾ। ਚਾਹੀਦਾ ਕੁਝ, ਮੇਰਾ ਘਰ ਵਾਲਾ ਮੋੜ ਦੋ।
ਕੀ ਜਿਹੜਾ ਇੰਸੀਡੈਂਟ ਹੋਇਆ, ਕੀ ਮਾਮਲਾ ਸਾਰਾ?
ਇੱਧਰ ਵੇਖੋ ਜੀ।
ਇੱਕ ਮਿੰਟ।
ਨਹੀਂ, ਦਿਓ ਬਿਆਨ, ਅਸੀਂ ਸਰ ਤੁਹਾਨੂੰ ਕੀ ਕਹਿਣਾ ਆ, ਤੁਸੀਂ ਬੋਲੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਸਰ, ਜਿਹੜਾ ਇੰਸੀਡੈਂਟ ਹੋਇਆ, ਕੀ ਮਾਮਲਾ?
ਇਹ ਇੱਕ ਆਪਣਾ ਇਨਫੋਰਮੇਸ਼ਨ ਸੀ ਮੁਖਬਰੀ ਦੀ 325 27 54 ਨਾੜ ਦੀ। ਮੁਖਬਰੀ ਦਾ ਪਰਚਾ ਦਿੱਤਾ ਸੀਗਾ। ਇਹਨਾਂ ਨੂੰ ਦੋ ਨੌਜਵਾਨ ਸੀਗੇ, ਮਨਜੀਤ ਤੇ ਪ੍ਰਨਾਮ, ਇਹਨਾਂ ਨੂੰ ਐਪਰੀਹੈਂਡ ਕੀਤਾ ਸੀ। ਪਰ ਜਦੋਂ ਐਪਰੀਹੈਂਡ ਕੀਤਾ, ਪੁੱਛਗਿੱਛ ਲਈ ਸ਼ੁਰੂ ਕਰਨ ਲੱਗੇ ਤਾਂ ਮਨਜੀਤ ਕੋਲ ਆਪਣਾ ਪਿਸਟਲ ਸੀ, I think ਲਾਇਸੈਂਸੀ ਸੀਗਾ, ਪਤਾ ਲੱਗਾ ਹੁਣ। ਉਹ ਜਦੋਂ ਐਪਰੀਹੈਂਡ ਕੀਤਾ, ਉਹਨੂੰ ਯਕਦਮ ਬਿਠਾਉਣ ਲੱਗੇ ਗੱਡੀ ਤੋਂ, ਉਹਨੇ ਆਪਣੇ ਆਪ ਨੂੰ ਸ਼ੂਟ ਕਰ ਲਿਆ। ਉਹਦੇ ਸੰਬੰਧ 'ਚ ਮੁਕੱਦਮਾ ਦਰਜ ਹੈ।
ਇਹ ਜਦੋਂ ਸਰ ਉਹਦੀ ਤਲਾਸ਼ੀ ਤਲੂਸ਼ੀ ਕੋਈ ਨਹੀਂ ਲਿੱਤੀ ਜਦੋਂ ਉਹਨੂੰ ਕਾਬੂ ਕੀਤਾ?
ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ, ਕਰ ਰਹੇ ਹਾਂ।
ਹਾਂਜੀ।
ਮਨਜੀਤ ਸਿੰਘ ਮੇਰਾ ਰਿਸ਼ਤੇਦਾਰ ਸੀਗਾ ਜੀ। ਜਿਵੇਂ ਸਾਨੂੰ ਤੜਕੇ ਪਤਾ ਲੱਗਾ, ਸਰਪੰਚ ਸਾਹਿਬ ਨਾਲ ਮੇਰੀ ਗੱਲ ਹੋਈ, ਆਂਦੇ ਮਨਜੀਤ ਸਿੰਘ ਦੇ ਗੋਲੀ ਆਪ ਮਾਰ ਲਈ, ਪਰ ਜਿਹੜੀ ਕੰਡੀਸ਼ਨ ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਇਹ ਪੁਲਿਸ ਨੇ ਇਹਨੂੰ ਐਨਕਾਊਂਟਰ ਕਰ ਦਿੱਤਾ ਏ ਤੇ ਉਲਟਾ ਜਿਹੜੀ ਸਾਡੀ ਭੈਣ ਆ ਇਹਨੂੰ ਦਬਾ ਕੇ ਪੈਸੇ ਦੇ ਕੇ ਰਾਜੀਨਾਮਾ ਕਰਾ ਰਹੇ ਸੀ। ਬਿਨਾਂ ਲੇਡੀ ਪੁਲਿਸ 'ਚ ਇਹਨੂੰ ਪੁਲਿਸ ਵਾਲੇ ਬਹਾਈ ਫਿਰਦੇ ਸੀ। ਅਸੀਂ ਉਹਨਾਂ ਨੂੰ ਉਤਾਰ ਕੇ ਆਪਣੀ ਗੱਡੀ 'ਚ ਤਾਰਿਆ। ਸਾਡੀ ਮਾਣਯੋਗ ਐਸਪੀ ਸਾਹਿਬ ਨੂੰ ਇਹੀ ਬੇਨਤੀ ਆ ਕਿ ਉਹਨਾਂ ਮੁਲਾਜ਼ਮਾਂ ਤੇ ਪਰਚਾ ਕੀਤਾ ਜਾਵੇ। ਜਿੰਨਾ ਚਿਰ ਉਹਨਾਂ ਮੁਲਾਜ਼ਮਾਂ ਦੀ ਜਿਨ੍ਹਾਂ ਦੀ ਡਿਊਟੀ ਸੀ ਪਰਚਾ ਨਹੀਂ ਕੀਤਾ ਜਾਂਦਾ, ਨਾ ਹੀ ਅਸੀਂ ਡੈੱਡ ਬੋਡੀ ਚੱਕਣੀ ਆ, ਨਹੀਂ ਅਸੀਂ ਸੜਕ ਰੋਕਾਂਗੇ।
ਭਾਈ ਕਲਿੰਦੇ ਥਾਣੇ ਦਾ ਜਸਵਿੰਦਰ ਬਹੁਤ ਮਗਰ ਪਿਆ ਸੀ ਉਹਦੇ।
ਜਿੰਨਾ ਚਿਰ ਉਹਨਾਂ ਤੇ ਪਰਚਾ ਨਹੀਂ ਹੁੰਦਾ, ਅਸੀਂ ਆ ਟੈਕੇ ਨਹੀਂ ਬਹਿਣਾ, ਇਨਸਾਫ ਲੈ ਕੇ ਹਟਣਾ।
ਜਸਵਿੰਦਰ ਬਹੁਤ ਮਗਰ ਪਿਆ
ਉਹਨਾਂ ਦੇ ਪਰਚਾ ਹੋਣਾ ਜਾਵੇ ਤੇ ਉਹਨਾਂ ਨੂੰ ਸਸਪੈਂਡ ਕੀਤਾ
ਆਇਆ ਕੱਲ ਨੇ ਨਹੀਂ ਦੱਸਿਆ ਪੁਲਿਸ ਨੇ।
ਚਾਹੀਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਸਾਡਾ ਭਰਾ ਮਾਰਿਆ ਏ, ਜਿਨ੍ਹਾਂ ਨੇ ਮਾਰਿਆ ਹੈ, ਜਿਹੜੇ ਉਸ ਵਕਤ ਮੁਲਾਜ਼ਮ ਡਿਊਟੀ ਤੇ ਤਾਇਨਾਤ ਸੀ ਉਹਨਾਂ ਤੇ FIR ਕੀਤੀ ਜਾਵੇ। ਜਿੰਨਾ ਚਿਰ ਨਹੀਂ ਹੁੰਦੀ ਓਨਾ ਚਿਰ ਅਸੀਂ ਇੱਥੋਂ ਹਿੱਲਣਾ ਨਹੀਂ, ਨਾ ਹੀ ਅਸੀਂ।
ਪਤਾ ਲੱਗਾ ਜੀ ਕਿਸ
ਕਿਹਾ ਜਾ ਰਿਹਾ ਕਿ ਲਾਇਸੈਂਸੀ ਪਿਸਤੌਲ ਨਾਲ ਗੋਲੀ ਮਾਰੀ ਗਈ।
ਹਾਂਜੀ, ਇਹ ਸਾਰਾ ਇਹਨਾਂ ਦੀਆਂ ਬਨਾਵਟੀ ਗੱਲਾਂ ਜੀ।
ਹਾਂ
ਜਦੋਂ ਪੁਲਿਸ ਕਸਟਡੀ 'ਚ ਫੜ ਲੈਂਦੇ ਆ ਬੰਦੇ ਨੂੰ, ਇੱਕ ਕੜਾ ਵੀ ਨਹੀਂ ਰਹਿਣ ਦਿੰਦੇ, ਕਿਉਂਕਿ ਮੈਂ ਖੁਦ ਸਰਪੰਚ ਆ, ਮੈਨੂੰ ਆਪ ਨੂੰ ਪਤਾ।
ਭਾਜੀ, ਉਹਨਾਂ ਨੇ ਮੋਬਾਈਲ ਵੀ ਖੋਹ ਲਿਆ ਸੀ, ਪਿਸਟਲ ਵੀ ਖੋਹ ਲਿਆ ਸੀ ਉਹਦਾ, ਸਾਰਾ ਕੁਝ ਖੋਹ ਲਿਆ ਸੀ।
ਉਹ ਸਾਰਾ ਕੁਝ ਪੁਲਿਸ ਜਮ੍ਹਾਂ ਕਰ ਲੈਂਦੀ ਆ, ਉਹਦਾ ਰਿਵਾਲਵਰ ਉਹਦੇ ਕੋਲ ਕਿੱਥੇ ਰਹਿਣ ਦਿੱਤਾ ਹੋਊਗਾ ਜੀ? ਇਹ ਸਭ ਕੁਝ ਇਹਨਾਂ ਨੇ
ਕਿਸ ਕੇਸ 'ਚ ਚੁੱਕਿਆ ਸੀ, ਕੁਝ ਪਤਾ ਲੱਗਾ ਜੀ ਕਿਹੜੇ ਕੇਸ 'ਚ?
ਨਾ ਸਾਨੂੰ ਕੁਛ ਵੀ ਨਹੀਂ ਦੱਸਿਆ ਜੀ ਹਜੇ ਤਾਂ ਇਹਨਾਂ ਨੇ।
ਠੀਕ।